ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai ਨਿਊਜ਼, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸ਼੍ਰੋਮਣੀ Akali Dal ਬਾਦਲ ਨੂੰ ਮਾਲਵੇ ਵਿੱਚ ਲੱਗਿਆ ਵੱਡਾ ਝਟਕਾ। ਮਾਲਵੇ ਦੇ ਵਿੱਚ BJP ਨੇ ਆਪਣੇ ਪੈਰ ਕੀਤੇ ਮਜ਼ਬੂਤ। BJP ਨੇ ਮਲੂਕੇ ਨੂੰ ਬਣਾਇਆ ਦਿਹਾਤੀ ਪ੍ਰਧਾਨ, ਜੋ Akali Dal ਲਈ ਬਹੁਤ ਵੱਡੀ ਮੁਸੀਬਤ ਖੜ੍ਹੀ ਹੋ ਗਈ ਹੈ। Akali Dal ਦੇ ਵਿੱਚ ਹੁਣੇ-ਹੁਣੇ ਵਾਪਸੀ ਹੋਈ ਸੀ ਸਿਕੰਦਰ ਸਿੰਘ ਮਲੂਕਾ ਦੀ, ਪਰ BJP ਨੇ ਫਿਰ ਵੱਡਾ ਪੱਤਾ ਖੇਡਦਿਆਂ ਹੋਇਆਂ ਮਲੂਕਾ ਪਰਿਵਾਰ ਦੇ ਵਿੱਚ ਬਹੁਤ ਵੱਡਾ ਦੁਫਾੜ ਪੈਦਾ ਕਰ ਦਿੱਤਾ ਹੈ। ਕੀ ਇਹ ਪੂਰੀ ਜਾਣਕਾਰੀ ਤੁਹਾਡੇ ਤੱਕ ਅਸੀਂ ਪਹੁੰਚਾਵਾਂਗੇ, ਜੋ ਮਲੂਕਾ ਹੁਣ BJP 'ਚ ਜਾਣਗੇ ਜਾਂ Akali Dal ਵੱਲੋਂ ਚੋਣ ਲੜਨਗੇ। ਇੱਕ ਪਾਸੇ BJP ਦੇ ਵਿੱਚ ਉਹਨਾਂ ਨੂੰ ਵੱਡੇ ਅਹੁਦੇ ਦੇ ਦਿੱਤੇ ਗਏ ਨੇ ਔਰ ਦੂਸਰੇ ਪਾਸੇ Akali Dal ਵੱਲੋਂ ਉਹਨਾਂ ਨੂੰ ਭਾਵੇਂ ਅਜੇ ਤੱਕ ਹਲਕਾ ਇੰਚਾਰਜ ਨਹੀਂ ਲਾਇਆ ਗਿਆ, ਪਰ ਉਹ ਹਲਕਾ ਇੰਚਾਰਜ ਲੱਗਣ ਲਈ Akali Dal ਵੱਲੋਂ ਕੋਸ਼ਿਸ਼ਾਂ ਕਰ ਰਹੇ ਨੇ। ਹੁਣ ਉਹ ਬਿਲਕੁਲ ਰੁਕ ਜਾਣਗੀਆਂ, ਕਿਉਂਕਿ BJP ਨੇ ਉਹਨਾਂ ਨੂੰ ਜੋ ਜ਼ਿਲ੍ਹੇ ਦਾ ਪ੍ਰਧਾਨ ਬਣਾ ਦਿੱਤਾ ਹੈ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਜਾਣਕਾਰੀ ਮਿਲ ਸਕੇ। Akali Dal ਨੂੰ ਵੱਡਾ ਖੋਰਾ ਲਾ ਰਹੀ ਹੈ BJP। BJP ਨੇ ਪਿਛਲੇ ਦਿਨੀਂ ਜੋ Akali Dal ਦੇ ਦੋ ਵਾਰ ਦੇ ਹਲਕਾ ਇੰਚਾਰਜ, Akali Dal ਦੇ ਸਾਬਕਾ ਵਿਧਾਇਕ, ਜਿਨ੍ਹਾਂ ਨੂੰ BJP ਨੇ ਆਪਣੇ ਵਿੱਚ ਸ਼ਾਮਲ ਕਰ ਲਿਆ, ਜੋ ਪੰਜਾਬ ਦੇ BJP ਸੂਬਾ ਪ੍ਰਧਾਨ ਦੇ ਵੱਲੋਂ ਲਗਾਤਾਰ Akali Dal ਨੂੰ ਜਿਹੜਾ ਖੋਰੇ ਲਾਏ ਜਾ ਰਹੇ ਨੇ। ਮਾਲਵੇ ਦੇ ਵਿੱਚ ਆ ਕੇ ਕੱਲ੍ਹ ਉਹਨਾਂ ਨੇ BJP ਦਾ ਝੰਡਾ ਗੱਡ ਦਿੱਤਾ, ਜਿੱਥੇ Akali Dal ਦੇ ਸਾਬਕਾ ਕੈਬਨਿਟ ਮੰਤਰੀ ਸਿਕੰਦਰ ਸਿੰਘ ਮਲੂਕਾ ਦੇ ਘਰ ਦੇ ਵਿੱਚ। ਸਿਕੰਦਰ ਸਿੰਘ ਮਲੂਕਾ ਜਿਹੜੇ ਕਿ Akali Dal ਵੱਲੋਂ ਸਾਬਕਾ ਮੰਤਰੀ ਸੀ ਔਰ Akali Dal ਵਿੱਚ ਭਾਵੇਂ ਫਿਰ ਸਰਗਰਮ ਹੋ ਰਹੇ ਸੀ, ਪਰ BJP ਨੇ ਵੱਡਾ ਪੱਤਾ ਖੇਡਦਿਆਂ ਹੋਇਆਂ ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਪੁੱਤਰ ਗੁਰਪ੍ਰੀਤ ਸਿੰਘ ਮਲੂਕਾ ਨੂੰ ਜੋ ਜ਼ਿਲ੍ਹੇ ਦਾ ਦਿਹਾਤੀ ਪ੍ਰਧਾਨ ਲਾ ਦਿੱਤਾ ਹੈ ਔਰ ਉਸ ਤੋਂ ਬਾਅਦ ਉਹਨਾਂ ਦੀ ਰਾਮਪੁਰਾ ਫੂਲ ਦੇ ਵਿੱਚ ਜੋ BJP ਵੱਲੋਂ ਟਿਕਟ ਵੀ ਪੱਕੀ ਹੋ ਗਈ, BJP ਵੱਲੋਂ ਉਹ ਚੋਣ ਲੜਨਗੇ। ਸੋ ਸਿਕੰਦਰ ਸਿੰਘ ਮਲੂਕਾ ਜੇਕਰ Akali Dal ਵਿੱਚ ਰਹਿੰਦੇ ਨੇ ਤਾਂ Akali Dal Rampura Phul ਦੀ ਟਿਕਟ ਸਿਕੰਦਰ ਸਿੰਘ ਮਲੂਕਾ ਨੂੰ ਦੇਵੇਗਾ। ਸੋ ਪਿਓ ਪੁੱਤ ਦੀ ਆਪਸੀ ਟੱਕਰ ਹੋਵੇਗੀ Akali Dal ਤੇ BJP ਦੇ ਵਿੱਚ, ਜੋ ਸਿਕੰਦਰ ਸਿੰਘ ਮਲੂਕਾ ਦੇ ਪਰਿਵਾਰ ਦੇ ਵਿੱਚੋਂ ਉਹਨਾਂ ਦੇ ਸੁਪੁੱਤਰ ਗੁਰਪ੍ਰੀਤ ਸਿੰਘ ਮਲੂਕਾ ਨੂੰ ਭਾਜਪਾ ਨੇ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਜਿਸ ਤਰ੍ਹਾਂ ਬਾਜਵਾ ਦੇ ਘਰ ਵਿੱਚ ਦੋ ਝੰਡੇ ਝੂਲ ਗਏ, ਉੱਪਰ BJP ਔਰ ਥੱਲੇ ਕਾਂਗਰਸ, ਉਸੇ ਤਰ੍ਹਾਂ ਹੀ ਰਾਮਪੁਰਾ ਫੂਲ ਦੇ ਵਿੱਚ ਵੀ ਦੋ ਝੰਡੇ ਝੂਲ ਗਏ ਮਲੂਕਾ ਦੇ, ਇੱਕ ਘਰ ਦੇ ਵਿੱਚ Akali Dal ਦਾ ਤੇ ਇੱਕ ਘਰ ਦੇ ਵਿੱਚ ਜੋ BJP ਦਾ ਝੰਡਾ ਲੱਗ ਗਿਆ, ਜਿਸ ਨੂੰ ਲੈ ਕੇ ਚਰਚਾਵਾਂ ਤੇਜ਼ ਹੋ ਗਈਆਂ ਨੇ ਕਿ Akali Dal ਹੁਣ ਇੱਥੋਂ ਜਿੱਤ ਦਰਜ ਕਰ ਸਕੇਗਾ, ਮਾਲਵੇ ਦੇ ਵਿੱਚ Akali Dal ਆਪਣਾ ਪੈਰ ਮਜ਼ਬੂਤ ਕਰ ਸਕੇਗਾ ਜਾਂ Akali Dal ਨੂੰ ਮਾਲਵੇ ਦੇ ਵਿੱਚ ਬਿਲਕੁਲ ਨੁਕਸਾਨ ਹੋਵੇਗਾ। BJP ਜਿਹੜੇ ਕਿ ਉਹਨਾਂ ਦੇ ਵੱਡੇ ਲੀਡਰ ਨੇ, ਉਹਨਾਂ ਨੂੰ ਆਪਣੇ ਨਾਲ ਮਿਲਾ ਰਹੀ ਹੈ। ਭਾਵੇਂ ਜੋ Akali Dal ਦੇ ਸਾਬਕਾ ਵਿਧਾਇਕ ਜਿਹੜੇ ਬਠਿੰਡਾ ਤੋਂ ਸੀ ਜਾਂ ਸਾਬਕਾ ਮੰਤਰੀ ਜਿਹੜੇ Akali Dal ਛੱਡ ਕੇ ਕਾਂਗਰਸ ਵਿੱਚ ਚਲੇ ਗਏ ਸੀ, ਮਨਪ੍ਰੀਤ ਬਾਦਲ, ਇਹ ਸਾਰੇ ਭਾਜਪਾ ਦੇ ਵਿੱਚ ਵੱਡੇ ਚਿਹਰੇ ਬਣ ਕੇ ਸਾਹਮਣੇ ਆ ਰਹੇ ਨੇ। ਸੋ ਸਿਕੰਦਰ ਸਿੰਘ ਮਲੂਕਾ, ਜਿਨ੍ਹਾਂ ਦੇ ਪੁੱਤਰ ਗੁਰਪ੍ਰੀਤ ਸਿੰਘ ਮਲੂਕਾ ਔਰ ਉਹਨਾਂ ਦੀ ਨੂੰਹ ਪਰਮਪਾਲ ਕੌਰ ਸਿੱਧੂ, ਜਿਹੜੇ ਕਿ Lok ਸਭਾ ਚੋਣਾਂ ਦੇ ਵਿੱਚ ਵੀ ਬਠਿੰਡਾ ਹਲਕੇ ਤੋਂ ਚੋਣ ਲੜ ਚੁੱਕੇ ਨੇ। ਉਸ ਸਮੇਂ ਤਾਂ ਮਲੂਕਾ ਨੇ ਜੋ ਆਪਣਾ ਪੱਲਾ ਛਡਾ ਲਿਆ ਸੀ ਕਿ ਉਹ ਨਾ ਤਾਂ ਚੋਣ ਪ੍ਰਚਾਰ ਕਰਨਗੇ ਤੇ ਨਾ ਹੀ ਉਹ ਆਪਣੇ ਪੁੱਤਰ ਦੇ ਨਾਲ ਖੜਨਗੇ। ਉਸ ਸਮੇਂ ਉਹ ਵਿਦੇਸ਼ ਚਲੇ ਜਾਂਦੇ ਨੇ, ਪਰ ਉਸ ਤੋਂ ਬਾਅਦ ਜਦੋਂ ਚੋਣਾਂ ਖਤਮ ਹੁੰਦੀਆਂ ਨੇ ਤਾਂ ਫਿਰ ਵਾਪਸ ਆਉਂਦੇ ਨੇ। ਉਸ Akali Dal Sukhbir Singh Badal ਦੇ ਨਾਲ ਉਹ ਆਪਣਾ ਨਾਤਾ ਜੋੜ ਦਿੰਦੇ ਨੇ ਔਰ ਸੁਖਬੀਰ ਸਿੰਘ ਬਾਦਲ ਨੂੰ ਪਿਛਲੇ ਦਿਨੀ ਉਹਨਾਂ ਨੂੰ Akali Dal ਵਿੱਚ ਵਾਪਸ ਲਿਆਂਦਾ ਗਿਆ। ਅਜੇ ਤੱਕ ਉਹਨਾਂ ਨੂੰ ਹਲਕਾ ਇੰਚਾਰਜ ਨਹੀਂ ਲਾਇਆ ਗਿਆ ਰਾਮਪੁਰਾ ਦਾ, ਪਰ ਸੰਭਾਵਨਾ ਹੈ ਕਿ ਉਹਨਾਂ ਨੂੰ Akali Dal ਹਲਕਾ ਇੰਚਾਰਜ ਲਾਵੇਗਾ ਜੋ ਉਹਨਾਂ ਦੀਆਂ ਸਰਗਰਮੀਆਂ ਵੇਖ ਕੇ। ਪਰ ਦੂਸਰੇ ਪਾਸੇ ਜੋ ਉਹਨਾਂ ਦੇ ਸੁਪੁੱਤਰ ਜਿਹੜੇ ਗੁਰਪ੍ਰੀਤ ਮਲੂਕਾ ਨੇ, ਉਹਨਾਂ ਨੂੰ BJP ਨੇ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਹੁਣ ਰਾਮਪੁਰਾ ਫੂਲ ਦੇ ਵਿੱਚ ਪਿਓ ਪੁੱਤ ਦੇ ਵਿੱਚ ਸਿਆਸੀ ਟੱਕਰ ਹੋਵੇਗੀ। ਗੁਰਪ੍ਰੀਤ ਮਲੂਕਾ ਜੋ ਜ਼ਿਲ੍ਹਾ ਪ੍ਰਧਾਨ ਵਜੋਂ ਹੋਣ ਦੇ ਬਾਅਦ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਤੋਂ ਇੱਕ ਹਾਈ ਪ੍ਰੋਫਾਈਲ ਹਲਕਾ ਬਣਦਾ ਨਜ਼ਰ ਆ ਰਿਹਾ। ਜ਼ਿਲ੍ਹਾ ਬਠਿੰਡਾ ਦਿਹਾਤੀ ਦੀ ਪ੍ਰਧਾਨ ਦੀ ਜੋ ਚੋਣ ਹੋਈ, ਜਿਸ ਵਿੱਚ ਰਾਮਪੁਰਾ ਫੂਲ, ਬਠਿੰਡੇ ਦਿਹਾਤੀ ਅਤੇ ਬਰਨਾਲਾ ਦੀ ਰਿਟਰਨਿੰਗ ਅਫਸਰ ਦੀ ਅਗਵਾਈ ਹੇਠ ਕੀਤੀ ਗਈ। ਸੋ ਜ਼ਿਲ੍ਹਾ ਪ੍ਰਧਾਨ ਦੀ ਲਈ ਗੁਰਪ੍ਰੀਤ ਮਲੂਕਾ ਤੇ ਰਕੇਸ਼ ਮਹਾਜਨ ਦੀ ਦਾਅਵੇਦਾਰੀ ਸੀ, ਜੋ ਜੀਵਨ ਗਰਗ ਵੀ ਵਿੱਚ ਦਾਅਵੇਦਾਰੀ ਵਿੱਚ ਸੀ, ਪਰ ਇਸ ਤੋਂ ਇਲਾਵਾ ਜਨਰਲ ਸਕੱਤਰ ਦਿਆਲ ਸੋਢੀ ਅਤੇ ਮੋਹਨ ਲਾਲ ਗਰਗ ਦੇਖ ਰੇਖ ਹੇਠ ਇਹ ਚੋਣ ਪ੍ਰਕਿਰਿਆ ਪੂਰੀ ਕੀਤੀ ਗਈ। ਪ੍ਰਧਾਨਗੀ ਲਈ ਜ਼ਿਲ੍ਹੇ ਦੇ 14 ਮੰਡਲ ਪ੍ਰਧਾਨ, 14 ਡੈਲੀਗੇਟ ਤੇ 23 ਜ਼ਿਲ੍ਹਾ ਅਹੁਦੇਦਾਰਾਂ ਦੀ VOTING ਕੀਤੀ ਗਈ, ਜਿਸ ਤੋਂ ਬਾਅਦ ਜੀਵਨ ਗਰਗ ਨੇ ਗੁਰਪ੍ਰੀਤ ਮਲੂਕਾ ਦੇ ਪ੍ਰਧਾਨ ਦੇ ਚੁਣੇ ਜਾਣ ਦਾ ਐਲਾਨ ਕੀਤਾ। ਜੀਵਨ ਗਰਗ ਨੇ ਕਿਹਾ ਕਿ ਭਾਜਪਾ 'ਚ ਮਿਹਨਤੀ ਤੇ ਇਮਾਨਦਾਰੀ ਆਗੂਆਂ ਨੂੰ ਸਨਮਾਨ ਤੇ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ। ਗੁਰਪ੍ਰੀਤ ਮਲੂਕਾ ਨੂੰ ਪਹਿਲਾਂ ਜ਼ਿਲ੍ਹਾ ਬਠਿੰਡਾ ਦਿਹਾਤੀ ਦੀ ਭਰਤੀ ਮੁਹਿੰਮ ਵਿੱਚ ਜ਼ਿੰਮੇਵਾਰੀ ਸੌਂਪੀ ਸੀ, ਜਿਸ ਨੂੰ ਭਰਵਾਂ ਹੁੰਗਾਰਾ ਮਿਲਿਆ ਸੀ। ਗੁਰਪ੍ਰੀਤ ਮਲੂਕਾ ਨੇ ਭਾਜਪਾ ਦੀ ਕੌਮੀ ਤੇ ਸੂਬਾ ਹਾਈ ਕਮਾਨ ਦਾ ਵੀ ਧੰਨਵਾਦ ਕੀਤਾ ਤੇ ਪਾਰਟੀ ਵੱਲੋਂ ਸੌਂਪੀ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਉਣ ਦੇ ਭਾਜਪਾ ਦੇ ਪੇਂਡੂ ਖੇਤਰਾਂ ਵਿੱਚ ਮਜ਼ਬੂਤ ਕਰਨ ਦਾ ਜੋ ਉਹਨਾਂ ਨੇ ਵਿਸ਼ਵਾਸ ਦਿਵਾਇਆ ਔਰ ਉਹਨਾਂ ਨੇ ਕਿਹਾ ਕਿ ਬਹੁਤ ਜਲਦੀ ਮਲੂਕਾ ਪਰਿਵਾਰ ਇਕੱਠਾ ਹੋਵੇਗਾ ਔਰ BJP ਵਿੱਚ ਆ ਜਾਏਗਾ। ਸੋ ਸਿਕੰਦਰ ਸਿੰਘ ਮਲੂਕਾ ਜਿਹੜੇ ਕਿ Akali Dal ਨੂੰ ਹੁਣ ਛੱਡ ਜਾਣਗੇ ਔਰ BJP ਚਲੇ ਜਾਣਗੇ, ਆਪਣੇ ਪੁੱਤਰ ਦੇ ਨਾਲ ਚਲੇ ਜਾਣਗੇ, ਤਾਂ ਕਿ Akali Dal ਜਿਹੜਾ ਕਿ ਉਹ BJP ਦੇ ਮੁਕਾਬਲੇ ਵਿੱਚ ਰਾਮਪੁਰਾ ਫੂਲ ਤੋਂ ਕੋਈ ਹੋਰ ਆਪਣਾ ਉਮੀਦਵਾਰ ਲੱਭੇ, ਕਿਉਂਕਿ ਜੇ ਪਿਓ ਪੁੱਤ Akali Dal ਔਰ ਭਾਜਪਾ ਦੇ ਵੱਲੋਂ ਆਹਮੋ ਸਾਹਮਣੇ ਹੁੰਦੇ ਨੇ ਤਾਂ ਫਿਰ ਲੋਕ ਦੁਚਿੱਤੀ ਵਿੱਚ ਫਸ ਜਾਣਗੇ।
ਕਿ ਸਿਕੰਦਰ ਸਿੰਘ ਮਲੂਕਾ ਨੂੰ ਵੋਟ ਕਰਨ ਜਾਂ ਗੁਰਪ੍ਰੀਤ ਮਲੂਕਾ ਨੂੰ, ਕਿਉਂਕਿ ਗੁਰਪ੍ਰੀਤ ਮਲੂਕਾ Akali Dal ਵੱਲੋਂ ਜੋ ਜ਼ਿਲ੍ਹਾ ਚੇਅਰਮੈਨ ਵੀ ਰਹਿ ਚੁੱਕੇ ਨੇ ਔਰ ਜ਼ਿਲ੍ਹਾ ਪ੍ਰੀਸ਼ਦ ਵੱਲੋਂ ਉਹ ਵੱਡੇ ਜਿਹੜੇ ਕਿ ਸਰਪੰਚਾਂ ਪੰਚਾਂ ਦੇ ਨਾਲ ਉਹਨਾਂ ਦਾ ਮੇਲ ਜੋਲ ਸੀ, ਉਹ ਸਰਪੰਚ ਪੰਚ ਵੀ ਕਿਤੇ ਨਾ ਕਿਤੇ ਫਸੇ ਹੋਏ ਨਜ਼ਰ ਆ ਰਹੇ ਨੇ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀਤਾ ਜਾਵੇਗਾ, ਗੁਰਪ੍ਰੀਤ ਮਲੂਕਾ ਦਾ ਸਾਥ ਦਿੱਤਾ ਜਾਵੇ ਜਾਂ ਸਿਕੰਦਰ ਸਿੰਘ ਮਲੂਕਾ ਦਾ। ਉੱਥੇ ਹੀ ਸਿਕੰਦਰ ਸਿੰਘ ਮਲੂਕਾ ਨੂੰ ਹੁਣ ਜੇਕਰ BJP ਦੇ ਵਿੱਚ ਸ਼ਾਮਲ ਨਹੀਂ ਹੁੰਦੇ ਤਾਂ ਫਿਰ ਉਹਨਾਂ ਨੂੰ ਮਾਲਵਾ ਖੇਤਰ ਛੱਡਣਾ ਪਵੇਗਾ ਔਰ ਫਿਰ ਉਹਨਾਂ ਨੂੰ ਆਪਣਾ Akali Dal ਛੱਡ ਕੇ ਕਿਤੇ ਬਾਹਰ ਜਾ ਕੇ ਸ਼ਰਨ ਲੈਣੀ ਪਵੇਗੀ, ਜੋ ਸਿਕੰਦਰ ਸਿੰਘ ਮਲੂਕਾ ਪੂਰੀ ਤਰ੍ਹਾਂ ਫਸ ਚੁੱਕੇ ਨੇ ਔਰ Akali Dal ਵੱਲੋਂ ਵੀ ਉਹਨਾਂ ਨੂੰ ਬਹੁਤ ਜਲਦੀ ਜਿਹੜਾ ਕਿ ਬਾਹਰ ਕੱਢਿਆ ਜਾ ਸਕਦਾ ਹੈ ਸਿਕੰਦਰ ਸਿੰਘ ਮਲੂਕਾ ਨੂੰ।